ਸਰਹੱਦੀ ਇਲਾਕੇ ਡੇਰਾ ਬਾਬਾ ਨਾਨਕ ਦੇ ਪਿੰਡ ਸਿੰਘਪੁਰਾ ਦੇ ਡੇਰਿਆਂ ਵਿੱਚ ਰਹਿਣ ਵਾਲੇ ਲੋਕਾਂ ਦਾ ਪਿਛਲੇ ਦਸ ਦਿਨਾਂ ਤੋਂ ਹੜ੍ਹਾਂ ਕਾਰਨ ਪਿੰਡ ਨਾਲੋਂ ਸੰਪਰਕ ਟੁੱਟਿਆ ਹੋਇਆ ਏ, ਜਿਸ ਤੋਂ ਬਾਅਦ ਅੱਜ ਗਿਆਰ੍ਹਵੇਂ ਦਿਨ ਉਹਨਾਂ ਨੂੰ ਹੜ੍ਹ ਦੇ ਪਾਣੀ ਤੋਂ ਥੋੜ੍ਹੀ ਰਾਹਤ ਮਿਲੀ ਏ। ਕਿਸਾਨਾਂ ਨੇ ਦੱਸਿਆ ਕਿ ਉਹ ਦਸ ਦਿਨਾਂ ਤੋਂ ਹੜ੍ਹ ਦੇ ਪਾਣੀ ਵਿੱਚ ਘਿਰੇ ਹੋਏ ਨੇ ਅਤੇ ਕੋਈ ਵੀ ਉਹਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਉਹਨਾਂ ਦੱਸਿਆ ਕਿ ਸ਼ਾਹਪੁਰ ਜਾਜਨ ਤੋਂ ਸਿੰਘਪੁਰਾ ਜਾ ਰਹੀ ਡਰੇਨ ਵਿੱਚ ਕਈ ਥਾਵਾਂ ਤੇ ਵੱਡੇ ਪਾੜ ਪੈਣ ਕਾਰਨ ਉਹਨਾਂ ਦੀ ਹਜ਼ਾਰਾਂ ਏਕੜ ਝੋਨੇ ਦੀ ਫਸਲ ਬਰਬਾਦ ਹੋ ਗਈ ਏ। ਇਸ ਮੌਕੇ ਕਿਸਾਨ ਜਗੀਰ ਸਿੰਘ, ਕੁਲਵੰਤ ਸਿੰਘ ਅਤੇ ਮੋਹਨ ਲਾਲ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਇਸ ਡਰੇਨ ਦੀ ਸਫਾਈ ਨਾ ਹੋਣ ਕਾਰਨ ਉਹਨਾਂ ਨੂੰ ਇਹ ਸਭ ਕੁਝ ਝੱਲਣਾ ਪੈ ਰਿਹਾ ਏ। ਉਹਨਾਂ ਕਿਹਾ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਮਾਜ ਸੇਵੀ ਸੰਸਥਾ ਉਹਨਾਂ ਦੀ ਮਦਦ ਲਈ ਨਹੀਂ ਪਹੁੰਚੀ। ਇਸ ਮੌਕੇ ਕਿਸਾਨਾਂ ਨੇ ਸਿਆਸੀ ਆਗੂਆਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਈ ਸਵਾਲ ਖੜ੍ਹੇ ਕੀਤੇ।
ਰੁੜ ਗਈ ਆ, ਸਾਰੀ ਫਸਲ ਮਾਰੀ ਗਈ ਆ। ਸਾਡਾ ਬਹੁਤ ਮਾੜਾ ਹਾਲ ਆ, ਅਜੇ ਤੱਕ ਸਾਨੂੰ ਕੋਈ ਪੁੱਛਿਆ ਨਹੀਂ ਆ ਕੇ। ਸਭ ਮੇਰਾ ਇੱਥੋਂ ਦਾ ਵੀਹ ਕਿਲੋ ਭਾਈ ਮੁਖ ਠੇਕੇ ਤੇ ਆ, ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਏ ਠੇਕੇ।
ਕਿ ਜਿਹੜਾ ਪਾਣੀ ਆਉਂਦਾ ਆ ਪੁਲ ਦੇ ਥੱਲੇ ਬੁੱਟੀ ਪੁਲ ਦਰਿਆ ਡਰ ਨਹੀਂ ਨਿਕਲੇ, ਪਾਣੀ ਸਾਰਾ ਸਾਡੀ ਭੈਣ ਹੋ ਜਾਊਗਾ। ਸੁਣਾਗਾ ਹੁਣ ਇਹ ਜੋ ਪੁਲ ਤੋਂ ਡਰ ਤੇ ਹੋ ਜਾਣ ਜਾਂ ਡੂੰਘੇ ਹੋ ਜਾਣ ਜਾਂ ਕਿਹੜੇ ਢੰਗ ਨਾਲ ਹੋ ਜਾਣ, ਪੁਲ ਚ ਆ ਜੇ ਸਾਨੂੰ ਮਾਰ ਨਾ ਪਵੇ।
ਡੀਆਰਐਫ ਦੀ ਟੀਮ ਪਹੁੰਚੀ ਆ, ਨਾ ਸਾਡੇ ਕੋਲ ਕੋਈ ਪ੍ਰਸ਼ਾਸਨ ਦਾ ਬੰਦਾ ਪਹੁੰਚਿਆ ਜੀ। ਇੱਥੋਂ ਤੱਕ ਕਿ ਸਾਡੇ ਪਰਿਵਾਰ ਦੇ ਵਿੱਚ ਇੱਕ ਆ ਦੋ ਠੀਕ ਮਤਲਬ ਹੋਏ ਆ, ਤੇ ਚਾਚਾ ਜੀ ਦਾ ਬੇਟਾ ਕੋਈ ਠੀਕ ਨਹੀਂ, ਇੱਕ ਆ ਵੀਰ ਦੇ ਬੱਚੇ ਸੀ ਤੇ ਅਸੀਂ ਲੈ ਕੇ ਗਏ ਤੇ ਹਾਂ ਹੀ ਕੰਟਰੋਲ ਰੂਮ 'ਚ ਫੋਨ ਕਰਦੇ ਰਹੇ ਆ ਜੀ, ਕੋਈ ਸਾਡੇ ਤੱਕ ਨਹੀਂ ਪਹੁੰਚਿਆ ਜੀ। ਅਸੀਂ ਆਪਣੇ ਖੁਦ ਟਰੈਕਟਰ ਦੇ ਵਿੱਚ ਸਾਡੇ ਗਲ ਤੱਕ ਪਾਣੀ ਸੀ, ਪਾਣੀ ਦੀ ਅਸੀਂ ਆਪਣੇ ਪਿੰਡ ਦੇ ਵਿੱਚ ਗਏ ਆ, ਆਪਾਂ ਲੈ ਕੇ ਆਪਾਂ ਉੱਥੋਂ ਪਹੁੰਚੇ ਆ ਤੇ ਸਾਡੇ ਤੱਕ ਨਾ ਕੋਈ ਜਥੇਬੰਦੀ ਵਿੱਚ ਪਹੁੰਚੀ।
ਗਲ ਗਲ ਪਾਣੀ ਤੱਕ ਪਹੁੰਚੇ।
ਹਾਂ, ਪਿੰਡਾਂ ਬਹੁਤ ਮਾਲ ਜੀ, ਪਿੰਡ ਪਿੰਡ ਦੇ ਰੱਜਣ ਡੇ, ਆਪਾਂ ਬੇਨਤੀ ਕਰਦੇ ਕਿ ਨਾ ਆਇਓ, ਪਰ ਡੇਰਿਆਂ ਦੇ ਵਿੱਚ ਨਾ ਤੇ ਸਾਡੇ ਪਸ਼ੂਆਂ ਕੋਈ ਚਾਰਾ, ਚਲੋ ਤੂੜੀ ਬਚ ਗਈ ਆ, ਮੰਗਦੇ ਨਹੀਂ, ਚਲੋ ਮਹਾਰਾਜ ਪਰਮਾਤਮਾ ਨੇ ਜਾਨ ਬਚਾ ਤੇ ਸਾਨੂੰ ਇਹੋ ਇਹੋ ਬਹੁਤ ਆ।
ਚਲੋ ਅਸੀਂ ਵੀਰ ਜੀ ਮੰਗਦੇ ਵੀ ਨਹੀਂ, ਕੋਈ ਗੱਲ ਨਹੀਂ। ਸਾਡੇ ਮਹਾਰਾਜ ਝੋਨੇ ਬਚਾ ਦੇ।